ਮੇਰਾ ਨਾਮ ਮੇਜਰ ਸਿੰਘ ਬਾਜਵਾ ਜੀ ਪਿੰਡ ਹਰਦੋਪਤਵਾਲਾ ਮੈਂ ਇਥੋਂ ਲੰਘ ਰਿਹਾ ਸੀ ਦਰੰਗਲੇ ਰੋਡ ਤੋਂ ਤੇ ਦੂਰੋਂ ਵੇਖਿਆ ਅਗਧੀਆਂ ਲਪਟਾਂ ਨਿਕਲ ਰਹੀਆਂ ਸੀਗੀਆਂ ਤੇ ਅੱਗ ਲੱਗੀ ਵੇਖ ਕੇ ਮੈਂ ਗੱਡੀ ਵਾਲ ਨੂੰ ਆ ਗਿਆ ਉੱਥੇ ਆ ਕੇ ਵੇਖਿਆ ਬਈ ਗੱਡੀ ਮੇਰੇ ਨਾਲ ਦੇ ਪਿੰਡ ਦਾ ਹੀ ਮੁੰਡਾ ਹੱਲੇ ਪਿੰਡ ਤੋਂ ਆ ਜੋਗਰਾ ਸਿੰਘ ਕਲਾ ਰਿਹਾ ਹੈਗਾ ਤੇ ਉਹਦੀਆਂ ਲੱਤਾਂ ਨੂੰ ਵੀ ਕਾਫੀ ਅੱਗ ਪਈ ਹੋਈ ਹੈ ਕਾਫੀ ਜ਼ਿਆਦਾ ਜ਼ਖਮੇ ਆ ਠੀਕ ਹੈ ਜੀ ਤੇ ਕਾਫੀ ਪਹਿਲਾਂ ਤਾਂ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ ਪਰ ਪਟ્રોલ ਗੱਡੀ ਹੋਣ ਕਰਕੇ ਅੱਗ ਬਹੁਤ ਜ਼ਿਆਦਾ ਜ਼ੋਰ ਫੜ ਚੁੱਕੀ ਹੈਗੀ ਜਿਹਦੇ ਕਰਕੇ ਫਿਰ ਡਰਦਾ ਕੋਈ ਗੱਡੀ ਲੱਗ ਕੇ ਗਿਆ ਫਾਇਰ ਬ੍ਰਿਗੇਡ ਵਾਲਿਆਂ ਨੂੰ ਆਪਾਂ ਫੋਨ ਕੀਤਾ ਸੀਗਾ ਤੇ ਧੰਨਵਾਦ ਕਰਦਾ ਜੀ ਫਾਇਰ ਬ੍ਰਿਗੇਡ ਵਾਲਿਆਂ ਦੇ ਜਣਾਂ ਨੇ ਫੋਨ ਕਰਨ ਤੋਂ ਛੇਤੀ ਬਾਅਦ ਹੀ ਗੱਡੀ ਉਹਨਾਂ ਦੀ ਵਾਹੇ ਆ ਗਈ ਪਰ ਪਟ્રોલ ਗੱਡੀ ਹੋਣ ਕਰਕੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਹੈ ਗੱਡੀ ਟੋਟਲ ਲਾਸਟ ਹੋ ਚੁੱਕੀ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਿਹੜੀ ਕੰਪਨੀ ਦੀ ਗੱਡੀ ਬਾਕਸ ਵਾਲਾਂ ਦੀ ਗੱਡੀ ਹੈ ਕਿ ਟਾਈਗਰ ਤੇ ਪਿੰਡ ਵਾਸੀਆਂ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਗਿਆ ਪਿੰਡ ਵਾਸੀਆਂ ਨੇ ਪਹਿਲਾਂ ਤਾਂ ਕਾਫੀ ਕੋਸ਼ਿਸ਼ ਕੀਤੀ ਹੈ ਜੀ ਅੱਗ ਬੁਝਾਉਂਦੀ ਪਰ ਪਟ્રોલ ਕਾਰ ਹੋਣ ਕਰਕੇ ਅੱਗ ਬਹੁਤ ਛੇਤੀ ਨਾਲ ਹੀ ਯੋਰ ਫੜ ਚੁੱਕੀ ਸੀ ਜਿਹਦੇ ਕਰਕੇ ਫਿਰ ਡਰਦਾ ਕੋਈ ਵੀ ਅ ਉਹਨਾਂ ਨੇ ਬਹੁਤ ਛੇਤੀ ਵਜ ਆਪਣੀ ਗੱਡੀ ਭੇਜ ਦਿੱਤੀਗੀ ਪਰ ਫਿਰ ਵੀ ਉਹਨਾਂ ਦੇ ਅਨੁਸਾਰ ਪਹਿਲਾਂ ਪਹਿਲਾਂ ਗੱਡੀ ਸੜ ਕੇ ਸਵਾਹ ਚੁੱਕੀ ਹੈ ਕਿੰਨਾ ਕਿ ਨੁਕਸਾਨ ਹੋ ਗਿਆ ਕਿੰਨੀ ਗੱਡੀ ਗੱਡੀ ਦਾ ਜੀ 100% ਹੀ ਨਸਾਨ ਹੋ ਚੁੱਕਾ ਗੱਡੀ ਦਾ ਕੁਝ ਨਹੀਂ ਬਚਿਆ ਸੜ ਕੇ ਸਵਾਹ ਹੋ ਗਈ ਹੈ ਜੀ ਮੇਰਾ ਨਾਮ ਜਗਰਾਤ ਸਿੰਘ ਹੈ ਪਿੰਡ ਹੱਲਾ ਇਹ ਬੋਕਸ ਵੈਗਨ ਦੀ ਗੱਡੀ ਸੀ ਮੈਂ ਨਾ ਅੱਗੇ ਵੀ ਦੋ ਵਾਰੀ ਖਰਾਬ ਹੋ ਗਈ ਆ ਜਾਂਚੀ ਸੀ ਕੰਪਲੇਨਟ ਕੀਤੀ ਸਾਰਾ ਕੰਮ ਕੀਤਾ ਇਥੋਂ ਮੈਂ ਪਿੰਡੋਂ ਨਿਕਲਿਆ ਤੇ ਪਿੱਛੇ ਮੁੰਡਾ ਦੇਖਣ ਡੇ ਮੜਾ ਜਾਂ ਧੂਆਂ ਨਿਕਲਿਆ ਤੇ ਮੇਰੇ ਆਹ ਲੱਤ ਲੱਗੇ ਵੀ ਗੇਰ ਦਾ ਜਿਹੜਾ ਥੱਲੇ ਧੂਆਂ ਆਇਆ ਤੇ ਮੈਂ ਅਗੋ ਜਾ ਕੇ ਬੋਨਟ ਖੋਲਿਆ ਜਾਣ ਕੇ ਤਮਾਕਾ ਪਿਆ ਅਗਦਾ ਤੇ ਗੱਡੀ ਸੜ ਗਈ ਤੇ ਮੇਰੇ ਆ ਅਗੂਗ ਪੈ ਗਈ ਨੂੰ ਫਿਰ ਰੱਤ ਕੋਲ ਫੋਕਾ ਹੋਇਆ ਜੀ ਲੋਕੇ ਤੇ ਕੋਈ ਲੋਕ ਆਏ ਫਿਰ ਮੋਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ ਨਾਲਾ ਸਾਰਾ ਪਿੰਡ ਬੜੀ ਨਸਲ ਜਾਨ ਬਚਾਈ ਪਿੰਡ ਸਾਰਾ ਨਾਲ ਕੀ ਕਹਿਣਾ ਚਾਹੋਗੇ ਜੇ ਜਿਹੜੀ ਕੰਪਨੀ ਦੇ ਵਿੱਚ ਜੰਨਾ ਦਾ ਗੱਡੀ ਦਿੱਤੀ ਹੈ ਚਲੋ ਕੰਪਨੀ ਨੂੰ ਕੀ ਕਹਿਣਾ ਮੈਂ ਕੰਪਨੀ ਕਿਹੜਾ ਜਾਣ ਕੇ ਕਰਦੀ ਹੈ ਯਾਰ ਨੁਕਸਾਨ ਚਲੋ ਬਚਾਅ ਹੋ ਗਿਆ ਇੰਨੀ ਬੜੀ ਜਾਨ ਬਚ ਗਈ 112 ਤੇ ਕਾਲ ਗਈ ਸੀ ਜੇ ਕਿ ਕਾਲਜ ਰੋਡ ਤੇ ਪੱਠੇ ਦੇ ਕੋਲ ਅੱਗ ਲੱਗੀ ਹੈ ਗੱਡੀ ਨੂੰ ਆਪਾ ਉਸੇ ਵਾਲੇ ਗੱਡੀ ਲੈ ਕੇ ਨਿਕਲ ਗਏ 4 ਤੋਂ 5 5 ਮਿੰਟ ਦੇ ਵਿੱਚ ਗੱਡੀ ਇੱਥੇ ਪਹੁੰਚ ਗਈ ਅੱਗ ਤੇ ਕਾਬੂ ਪਾ ਗਿਆ ਪਾ ਲਿਆ ਗੱਡੀ ਤੇ ਟੋਟਲੀ ਖਸਾਬਦੀ ਹੋ ਗਈ ਹੈ ਸਾਰੀ ਗੱਡੀ ਨੂੰ ਅੱਗ ਲੱਗੀ ਹੋਈ ਸੀ ਨਈਂ ਔਰ ਤਾਜ਼ੀ ਖਬਰੇ ਦੇਖਣੇ ਲਈ ਪੰਜਾਬ 24 ਆਵਰ ਕੋ ਸਬਸਕ੍ਰਾਈਬ ਕਰ ਲੀ ਜੀ